ਲੱਥੀਏ ਲੱਥੀ ਉਹਨਾਂ ਕੋ ਬਚ ਗਏ ਨਹੀਂ ਪਾਗ ਲੱਥੀਉ ਮਾਮਲਾ ਅੰਮ੍ਰਿਤਸਰ ਦਾ ਹੈ ਜਿੱਥੋਂ ਦੇ ਗੁਰਸੇਖ ਜਸਬੀਰ ਸਿੰਘ ਆਪਣੇ ਕੁੜਮਾ ਦੇ ਵਿਆਸ ਸਮਾਗਮ ਵਿੱਚ ਹਿੱਸਾ ਲੈਣ ਗਏ ਸਨ ਲੇਕਿਨ ਵਿਆਹ ਵਿੱਚ ਉਸਦੇ ਜਵਾਈ ਤੇ ਚਾਚੇ ਦਾ ਝਗੜਾ ਹੋ ਗਿਆ ਜਿਨ੍ਹਾਂ ਨੂੰ ਸ਼ਾਂਤ ਕਰਵਾਉਂਦੇ ਹੋਏ ਜਵਾਈ ਦੇ ਚਾਚੇ ਨੇ ਉਲਟ ਉਹਨਾਂ ਤੇ ਹੀ ਹਮਲਾ ਕਰ ਦਿੱਤਾ ਜਸਬੀਰ ਸਿੰਘ ਦਾ ਕਹਿਣਾ ਹੈ ਕਿ ਉਸਦੀ ਅਤੇ ਉਸਦੀ ਧੀ ਦੀ ਨਜਾਇਜ਼ ਗੋਟਮਾਰਕ ਕੀਤੀ ਗਈ ਹੈ ਤੇ ਹੁਣ ਉਸਨੇ ਪੁਲਿਸ ਨੂੰ ਸ਼ਿਕਾਇਤ ਦੇ ਕੇ ਇਨਸਾਫ ਦੀ ਮੰਗ ਕੀਤੀ ਹੈ ਦਾ ਨਾਮ ਦੱਸ ਕੇ ਦੱਸੋ ਕੀ ਹੋਇਆ ਕੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਬੇ ਮੇਰਾ ਨਾਂ ਹੀ ਜਸਵੀਰ ਸਿੰਘ ਆ ਪਿੰਡ ਮੇਗਾ ਮੇਰਾ ਇੱਥੇ ਮੀਠਾ ਰੋਡ ਤੇ ਮੇਰੀ ਬੇਟੀ ਵੀ ਆ ਉਹਦੀ ਨਾਨ ਦੀ ਅੱਜ ਮੈਰਜੀ ਹੀ ਤੇ ਮੈਂ ਉੱਥੇ ਸਗੰਦੇ ਆਇਆ ਤੇ ਮੇਰੀ ਕਿਹੜੇ ਪੈਲਸ ਤੇਗਾ ਇਹ ਸਹਨਾਈ ਪੈਲੇਸ ਮਾਰਾ ਇੱਥੇ ਮੀਠਾ ਰੋਡ ਤੇ ਬਬੇ ਤੇ ਮੇਰੇ ਦਵਾਈ ਜਵਾਈ ਦੇ ਨਾਲ ਇਹਦਾ ਚਾਚਾ ਸਗਾ ਉਹ ਝਗੜਾ ਕਰ ਰਿਹਾ ਸੀ ਤੇ ਮੈਂ ਇਹਨਾਂ ਨੂੰ ਛਿਦਵਾ ਕੇ ਉਹਨਾਂ ਨੂੰ ਪੈਲੇਸ ਤੋਂ ਬਾਹਰ ਭੇਜਦਾ ਆ ਜਵਾਈ ਮੇਰਾ ਜਿਹੜਾ ਇਹਨਾਂ ਨੂੰ ਮੈਂ ਪਰਲੀ ਸਾਈਡ ਤੇ ਕਰਦਾ ਚਾਚਾ ਇਹਦਾ ਉੱਤੋਂ ਹੀ ਘੁੰਮ ਕੇ ਪੋੜੀਆਂ ਦਾ ਨੀ ਪਿੱਛੋਂ ਦੀ ਆ ਗਏ ਮੇਰੇ ਇੱਥੋਂ ਜਸਤਾਰ ਖਿੱਚ ਕੇ ਬੜੇ ਜੋਰ ਨਾਲ ਮੈਨੂੰ ਵਾਲਾਂ ਤੋਂ ਖਿੱਚ ਕੇ ਥੱਲੇ ਸੁੱਟਦਾ ਬਾਅਦ ਚ ਮੇਰੇ ਕੋਲ ਜੇ ਨਹੀਂ ਇੱਥੇ ਆਪਣੇ ਸ਼ਸਤਰ ਕੱਢੀਏ ਕਿ ਨਹੀਂ ਉੱਥੇ ਗਲਤ ਹੋ ਜਿੰਨੇ ਆ ਮੈਂ ਆਪਣੇ ਮਨ ਨੂੰ ਸ਼ਾਂਤ ਰੱਖਿਆ ਮੈਂ ਕੋਈ ਗੱਲ ਨਹੀਂ ਤੂੰ ਕਰ ਲਈ ਨਾ ਦੱਸਦੀ ਫਿਰ ਮੇਰੀ ਬੇਟੀ ਨੂੰ ਅੱਗੇ ਜਾ ਕੇ ਢਾ ਗਏ ਉਹਦੇ ਢਿੱਡ 'ਚ ਲੱਤਾਂ ਮਾਰ ਕੇ ਜਾ ਕੇ ਗਿਆ ਇਹਦਾ ਨਾਂ ਹੈ ਜੇ ਮੰਗਾ ਬਖਸ਼ੀਰ ਮਸੀਹ ਛਾੜੇ ਦਾ ਰਹਿਣ ਵਾਲਾ ਜੇ ਇਹਦੇ ਬੇਟੇ ਦਾ ਨਾਂ ਜੇ ਪ੍ਰਿੰਸ ਇੱਕੇ ਦੇ ਨਾਲ ਹੈਗਾ ਜੇ ਇਹਦੀ ਭੈਣ ਦਾ ਮੁੰਡਾ ਹੀ ਮੋਹਿਦ ਦੇ ਦੇਖਣ ਇੱਕ ਅਜੇ ਤੁਹਾਡਾ ਕੋਈ ਹੋਰ ਨਾਲੇ ਦੇ ਜਸ਼ਨ ਚਾਰ ਬੰਦੇ ਹੋਰ ਹਨ ਬਨਛਾਂਦੇ ਇਹਨਾਂ ਦੇ ਨਾਲ ਇਹਨਾਂ ਰਾਜ ਹਾਂਜੀ ਝਗੜਾ ਕਿਸ ਗੱਲ ਦਾ ਝਗੜਾ ਬਬਾਈ ਇਹਨਾਂ ਦੇ ਮੇਰੇ ਨਾਲ ਤਾਂ ਕੋਈ ਗੱਲ ਹੀ ਨਹੀਂ ਆ ਮੇਰੇ ਤੇ ਬੇਨਯਾਜ਼ ਜਿਹਨੂੰ ਮਰਜ਼ੀ ਉੱਥੇ ਆ ਕੇ ਤੁਸੀਂ ਪੁੱਛ ਸਕਦੇ ਮੇਰੇ ਬਿਲਕੁਲ ਬੇਨਯਾਜ਼ ਨੇ ਮਗਰੋਂ ਦੀ ਆ ਕੇ ਪੱਗ ਖਿੱਚ ਕੇ ਮੈਨੂੰ ਛੁੱਟਦਾ ਵੀ ਥੀ ਉਹੀ ਝਗੜਾ ਛਡਾ ਰਹੇ ਅਸੀਂ ਛਡਾ ਰਹੇ ਬਬਾਈ ਬਾਤ ਤੁਸੀਂ ਪੁੱਛ ਸਕਦੇ ਜਿਹਨੂੰ ਮਰਜ਼ੀ ਡੀਜੇ ਵਾਲੇ ਦੇ ਗੱਲ ਪੈਣ ਲਈ ਉੱਥੇ ਵਿਚਾਰੇ ਦੇ ਉਹਦੇ ਹੱਥੀ ਪਾਈ ਹੋਣ ਦੇ ਅਸੀਂ ਤਾਂ ਕੋਈ ਗੱਲ ਬੁਲਾਂਦੀ ਵੀ ਨਹੀਂ ਉਹਨਾਂ ਨੂੰ ਬਬਾਈ ਠੀਕ ਹੈ ਜੀ ਉਹ ਤੁ ਉਸ ਵੱਲੋਂ ਕੀ ਕਿਹਾ ਗਿਆ ਉਸ ਵੱਲੋਂ ਕਹਿਆ ਗਿਆ ਜੀ ਅਸੀਂ ਜੋ ਵੀ ਕੋ ਕਾਨੂੰਨੀ ਕਾਰਵਾਈ ਹੋਏਗੀ ਇਹ ਨਾਲ ਪੂਰੀ ਕਰਾਂਗੇ ਇਹਨਾਂ ਦੀ ਠੀਕ ਹੈ ਜੀ ਮੈਨੂੰ ਇਹਦਾ ਪੂਰਾ ਪੂਰਾ ਵੀ ਬਾਬਾ ਜੀ ਇਨਸਾਫ਼ ਮਿਲਣਾ ਚਾਹੀਦਾ ਤੇ ਮੇਰੀ ਜਿਹੜੀ ਸਤਾਰ ਲੱਗੀ ਆ ਤੇ ਮੈਨੂੰ ਤਾਂ ਇਹ 40 ਦਿਨ ਵੀ ਨੂੰ ਇਹ ਬਾਣਾ ਪਾਇ ਦੇ ਨੂੰ ਇਹ ਬੰਦੇ ਨੂੰ ਇੰਨੀ ਮੱਤ ਹੋਣੀ ਚਾਹੀਦੀ ਇਹਨੂੰ ਪਤਾ ਲੱਗ ਜਾਏ ਕੀਤਾ ਕੀ ਇਹਨੇ ਸੱਗੀ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਰਨਾ ਹਰਦੀਪ ਸਿੰਘ ਆ ਜੀ ਜੋ ਹਟਬੀਤੀ ਹੋਈ ਹੈ ਮੇਰੇ ਫਾਦਰ ਸਾਹਿਬ ਨੇ ਸੋ ਹੋਇਆ ਕਿ ਸੀ ਕਿ ਜਿਵੇਂ ਆਪਣੀ ਮੇਰੀ ਸਿਸਟਰ ਦੀ ਨਨਾਨ ਦੀ ਮੈਰੇ ਸੀਗੇ ਉ ਘੜਾ-ਘੜਾ ਝਗੜਾ-ਝੁੜਾ ਹੋਣਾ ਤੇ ਜੁਨਾ ਦਾ ਸ਼ਰਦ दारू ਵੈਰਾ ਪੀਸੀ ਕੀ ਮੰਗਾਮ ਮੰਗਾਮ ਸੀ ਸੀਗਾ ਨਾਲ ਉਹਦਾ ਬੇਟਾ ਪ੍ਰਿੰਸ 모হিত ਔਰ ਇੱਕ ਜਸ਼ਨ ਸੀਗਾ ਔਰ ਦੋ ਤਿੰਨ ਜਣੇ ਅਣਪਛਾਤੇ ਸੀਗੇ ਠੀਕ ਹੈ ਜੀ ਅਸੀਂ ਲੜਾਈ ਛਡਵਾਈ ਹੈ ਅਸੀਂ ਲੜਾਈ ਛਡਵਾਉਣ ਦੇ ਵਿੱਚ ਗਲਤ ਹੋ ਗਏ ਤੇ ਇੱਥੋਂ ਪਿੱਛੋਂ ਦੀ ਆ ਕੇ ਬੈਕ ਸਾਈਡ ਤੋਂ ਆ ਕੇ ਸ਼ੈਨਾਈ ਪਹਿਲੇ ਇਸ ਵਿੱਚ ਮੇਰੇ ਫਾਦਰ ਸਾਹਿਬ ਜੀ ਵੀ ਪਾਗਲ ਲਈਏ ਜੋ ਸਾਨੂੰ ਗੁਰੂ ਗੋਬੀ ਸਿੰਘ ਜੀ ਨੇ ਦਾਤ ਬਖਸ਼ੀ ਠੀਕ ਹੈ ਜੀ ਪਾਗਲ ਲਈਏ ਜੇ ਅਸੀਂ ਆਪਣੇ ਸ਼ਸਤਰਾਂ ਦਾ ਇਸਤੇਮਾਲ ਕਰਦੇ ਤੇ ਅਸੀਂ ਗਲਤਾਂ ਤੇ ਜੇ ਅਸੀਂ ਸ਼ਸਤਰ ਇਸਤੇਮਾਲ ਕਰਦੇ ਜੇ ਉਹਨਾਂ ਦੇ ਵੱਜ ਜਾਂਦੇ ਅਸੀਂ ਤਾਂ ਵੀ ਗਲਤ ਹੋਣਾ ਕਨੂਨੀ ਕਾਰਵਾਈ ਬੰਦੀ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਆ ਸਿੰਘ ਸਿੰਘ ਵੱਲੋਂ ਕਿਹਾ ਗਿਆ ਵੀ ਉਹਨਾਂ ਦੀ ਪਾਗ ਲੱਥੀ ਹੈ ਉਸ ਵੱਲੋਂ ਕੀ ਕਾਰਵਾਈ ਕੀਤੀ ਜਾਏਗੀ ਅਧਿਕਾਰ ਤੋਂ ਲੈ ਲਈ ਹੈ ਡਿਊਟੀ ਅਫਸਰ ਨੇ ਜੋ ਬੰਦੀ ਕਾਰਵਾਈ ਕੰਮ ਵਿੱਚ ਲੈਂਦੀ ਹੋਗੀ ਜੀ ਜੋ ਵੀ ਵੈਰੀਫਾਈ ਕਰਕੇ ਨਾ ਸਾਰੀ ਕਾਨੂੰਨੀ ਕਾਰਵਾਈ ਅਮਲ ਵਿੱਚ ਲੈਂਦੀ